We want justice. We want justice.
ਸਰਕਾਰ ਸਾਡੇ ਨਾਲ ਵਿਤਕਰਾ ਕਰ ਰਹੀ ਹੈ ਜੀ। ਮਜਬੂਰ ਹੋ ਕੇ ਸਾਨੂੰ ਜਿਹੜੀ ਹੜਤਾਲ ਤੇ ਬਹਿਣਾ ਪੈ ਰਿਹਾ, ਮਜਬੂਰ ਹੋ ਕੇ ਸਾਨੂੰ ਸੜਕਾਂ ਤੇ ਆਉਣਾ ਪੈ ਰਿਹਾ, ਮਜਬੂਰ ਹੋ ਕੇ ਸਾਨੂੰ ਜਿਹੜੀਆਂ ਕੈਂਡਲ ਮਾਰਚਸ ਕੱਢਣੀਆਂ ਪੈ ਰਹੀਆਂ ਨੇ।
ਸਰਕਾਰਾਂ ਨਾਲ ਤੇ ਯੂਨੀਵਰਸਿਟੀ ਨਾਲ ਗੱਲ ਕਰਕੇ ਦੇਖ ਚੁੱਕੇ ਆ। ਅਸੀਂ ਅੱਕ ਕੇ ਆਹ ਪ੍ਰੋਟੈਸਟ ਦਾ ਕਦਮ ਚੁੱਕਿਆ ਹੈ ਤੇ ਜਦੋਂ ਤੱਕ ਸਾਨੂੰ ਨੋਟਿਸ ਨਹੀਂ ਆ ਜਾਂਦਾ ਕਿ ਸਾਡਾ ਇੰਟਰਨਸ਼ਿਪ ਸਟਾਈਪੈਂਡ ਵਧਾਇਆ ਜਾਂਦਾ ਹੈ, ਉਦੋਂ ਤੱਕ ਇਹ ਹੜਤਾਲ, ਇਹ ਪ੍ਰੋਟੈਸਟ ਇੱਦਾਂ ਹੀ ਚੱਲਦਾ ਰਹੂਗਾ।
ਸਾਡੀ ਜਿਹੜੀ ਪ੍ਰਾਇਮਰੀ ਡਿਮਾਂਡ ਆ, ਉਹ ਸਾਡੇ ਇੰਟਰਨਸ਼ਿਪ ਸਟਾਈਪੈਂਡ ਨੂੰ ਲੈ ਕੇ ਆ ਜੀ। ਸਾਡਾ ਇੰਟਰਨਸ਼ਿਪ ਸਟਾਈਪੈਂਡ ਜਿਹੜਾ ਮੌਜੂਦਾ 15,000 ਹੈ, ਸਾਡੀ ਡਿਮਾਂਡ ਹੈ ਵੀ ਉਹ 24,310 ਕੀਤਾ ਜਾਵੇ।
ਸ਼ੌਕ ਨਹੀਂ, ਮਜਬੂਰੀ ਹੈ। ਸ਼ੌਕ ਨਹੀਂ, ਮਜਬੂਰੀ ਹੈ।
ਮੈਂ ਹਰਦੀਪ ਸੋਖੀ, ਤੁਸੀਂ ਵੇਖ ਰਹੇ ਹੋ SMZ News. ਅੱਜ ਅਸੀਂ GADVASU ਦੇ ਵਿੱਚ ਖੜੇ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਵੈਟਨਰੀ ਦੇ ਸਟੂਡੈਂਟ ਨੇ ਜੋ ਕਿ ਪ੍ਰੋਟੈਸਟ ਕਰ ਰਹੇ ਨੇ। ਉਹ ਬੱਚੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਇੰਟਰਨਸ਼ਿਪ ਪੂਰੀ ਕਰਨ ਲਈ ਆਏ ਹੋਏ ਨੇ। ਇਹਨਾਂ ਦੀ ਮੰਗ ਇਹ ਆ ਕਿ ਦੇਖੋ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਇੰਟਰਨਸ਼ਿਪ ਤੇ ਜੋ ਬੱਚੇ ਹੁੰਦੇ ਨੇ, ਉਹਨਾਂ ਨੂੰ 24 ਤੋਂ 25 ਹਜ਼ਾਰ ਰੁਪਏ ਦਿੱਤਾ ਜਾਂਦਾ, ਜਦ ਕਿ ਇੱਥੇ ਇਹਨਾਂ ਨੂੰ 15,000 ਰੁਪਏ ਦਿੱਤਾ ਜਾ ਰਿਹਾ। ਸਾਡੇ ਨਾਲ ਇਸ ਸਮੇਂ GADVASU ਦੇ ਬੱਚੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਪ੍ਰੋਟੈਸਟ ਕਿਉਂ ਕੀਤਾ ਜਾ ਰਿਹਾ ਤੇ ਇਹਨਾਂ ਦੀ ਮੰਗ ਕੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਵੈਟਨਰੀ ਸਟੂਡੈਂਟਸ ਯੂਨੀਅਨ ਦੇ ਵਿਦਿਆਰਥੀ ਤੇ ਇੰਟਰਨ ਡਾਕਟਰ ਹੜਤਾਲ ਤੇ ਹਾਂ। ਸਾਡੀ ਅਣਮਿੱਥੇ ਸਮੇਂ ਲਈ ਹੜਤਾਲ ਦਾ ਅੱਜ ਪੰਜਵਾਂ ਦਿਨ ਸੀਗਾ ਜੀ ਤੇ ਅੱਜ ਹੁਣ ਅਸੀਂ ਇਹ ਕੈਂਡਲ ਮਾਰਚ ਕੱਢ ਰਹੇ ਹਾਂ। ਸਾਡੀ ਜਿਹੜੀ ਪ੍ਰਾਇਮਰੀ ਡਿਮਾਂਡ ਆ, ਉਹ ਸਾਡੇ ਇੰਟਰਨਸ਼ਿਪ ਸਟਾਈਪੈਂਡ ਨੂੰ ਲੈ ਕੇ ਆ ਜੀ। ਸਾਡਾ ਇੰਟਰਨਸ਼ਿਪ ਸਟਾਈਪੈਂਡ ਜਿਹੜਾ ਮੌਜੂਦਾ 15,000 ਹੈ, ਸਾਡੀ ਡਿਮਾਂਡ ਹੈ ਵੀ ਉਹ 24,310 ਕੀਤਾ ਜਾਵੇ। ਕਿਉਂ ਕੀਤਾ ਜਾਵੇ? ਕਿਉਂਕਿ ਸਾਡੇ ਗੁਆਂਢੀ ਸੂਬਿਆਂ ਦੇ ਵਿੱਚ ਹਰਿਆਣੇ ਲੁਵਾਸ ਯੂਨੀਵਰਸਿਟੀ ਦੇ ਵਿੱਚ 24,310, ਰਾਜੂਵਾਸ ਰਾਜਸਥਾਨ ਦੇ ਵਿੱਚ 22,000 ਤੇ BHU Varanasi ਦੇ ਵਿੱਚ 23,500। ਪੰਜਾਬ ਦੀ ਗੱਲ ਕਰੀਏ ਤਾਂ ਇੱਥੇ BDS ਤੇ MBBS interns ਨੂੰ 22,000 ਰੁਪਏ ਮਹੀਨਾ ਦਿੱਤਾ ਜਾ ਰਿਹਾ। ਤਾਂ ਚਾਹੇ ਤਾਂ ਪੰਜਾਬ ਦੀ ਗੱਲ ਕਰੀਏ ਤੇ ਚਾਹੇ ਗੁਆਂਢੀ ਸੂਬਿਆਂ ਦੀ, ਅਸੀਂ ਦੋਨਾਂ ਪਾਸਿਓਂ ਇੰਟਰਨਸ਼ਿਪ ਸਟਾਈਪੈਂਡ ਦੇ ਮਾਮਲੇ ਵਿੱਚ ਥੱਲੇ ਆ। ਸਰਕਾਰ ਸਾਡੇ ਨਾਲ ਵਿਤਕਰਾ ਕਰ ਰਹੀ ਹੈ ਜੀ। ਮਜਬੂਰ ਹੋ ਕੇ ਸਾਨੂੰ ਜਿਹੜੀ ਹੜਤਾਲ ਤੇ ਬਹਿਣਾ ਪੈ ਰਿਹਾ, ਮਜਬੂਰ ਹੋ ਕੇ ਸਾਨੂੰ ਸੜਕਾਂ ਤੇ ਆਉਣਾ ਪੈ ਰਿਹਾ, ਮਜਬੂਰ ਹੋ ਕੇ ਸਾਨੂੰ ਜਿਹੜੀਆਂ ਕੈਂਡਲ ਮਾਰਚਸ ਕੱਢਣੀਆਂ ਪੈ ਰਹੀਆਂ ਨੇ। ਜਿਹੜਾ ਚਾਰੇ ਪਾਸੇ ਸਰਕਾਰ ਦੇ ਅੱਗੇ ਹਨੇਰਾ ਪਸਰਿਆ ਹੋਇਆ, ਸਾਡੀ ਕੋਸ਼ਿਸ਼ ਇਹੀ ਆ ਵੀ ਇਹ ਜਿਹੜੇ ਕੈਂਡਲ ਮਾਰਚ ਦੇ ਨਾਲ ਇਹ ਹਨੇਰਾ ਜਿਹੜਾ ਦੂਰ ਕੀਤਾ ਜਾ ਸਕੇ। ਕੈਂਡਲ ਮਾਰਚ ਸਾਡਾ ਅੱਜ ਸ਼ਾਮ ਦਾ ਸੀਗਾ, ਸ਼ਾਮ ਨੂੰ ਚੱਲ ਰਿਹਾ ਤੇ ਜਿਹੜੀ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਹੈ, ਇਹ ਉਦੋਂ ਤੱਕ ਚੱਲਦੀ ਰਹੂਗੀ ਜਦੋਂ ਤੱਕ ਜਿਹੜਾ ਸਾਡਾ ਵਧੇ ਹੋਏ ਸਟਾਈਪੈਂਡ ਦਾ ਅਫੀਸ਼ੀਅਲ ਨੋਟਿਸ ਸਾਨੂੰ ਨਹੀਂ ਆ ਜਾਂਦਾ ਜੀ।
ਜੀ, ਤੁਸੀਂ ਚਾਂਸਲਰ ਸਾਹਿਬ ਜਾਂ ਕਿਸੇ ਮੰਤਰੀ ਤੱਕ ਪਹੁੰਚ ਕੀਤੀ?
ਦੇਖੋ ਜੀ, ਅਸੀਂ ਪਿਛਲੇ ਕਈ ਮਹੀਨਿਆਂ ਤੋਂ ਮੀਟਿੰਗਸ ਦੇ ਵਿੱਚ ਰੁੱਝੇ ਹੋਏ ਹਾਂ। ਸਾਡੀ ਯੂਨੀਵਰਸਿਟੀ ਅਥਾਰਟੀਜ਼ ਦੇ ਨਾਲ ਵੀ ਰੈਗੂਲਰ ਮੀਟਿੰਗਸ ਹੁੰਦੀਆਂ ਨੇ ਤੇ ਪਿਛਲੇ ਮਹੀਨਿਆਂ ਦੇ ਵਿੱਚ ਅਸੀਂ ਸਰਕਾਰੀ ਅਦਾਰਿਆਂ ਨਾਲ ਵੀ ਮੀਟਿੰਗਸ ਕੀਤੀਆਂ ਨੇ, ਜਿਵੇਂ ਕਿ ਪਸ਼ੂ ਪਾਲਣ ਮੰਤਰੀ ਪੰਜਾਬ ਦੇ ਹੋ ਗਏ ਸ਼੍ਰੀ ਗੁਰਮੀਤ ਸਿੰਘ ਖੁੱਡੀਆਂ ਜੀ, ਫਾਈਨਾਂਸ ਮਿਨਿਸਟਰ ਸਾਹਿਬ ਹੋ ਗਏ ਹਰਪਾਲ ਸਿੰਘ ਚੀਮਾ ਜੀ, ਕੈਬਨਿਟ ਮੰਤਰੀ ਅਮਨ ਅਰੋੜਾ ਜੀ ਤੇ ਸਾਡੇ ਡਿਪਾਰਟਮੈਂਟ ਦੇ ਪ੍ਰਿੰਸੀਪਲ ਸੈਕਟਰੀ ਰਾਹੁਲ ਭੰਡਾਰੀ ਜੀ। ਪਰ ਸਾਡਾ ਕੋਈ ਸਿੱਟਾ ਨਹੀਂ ਨਿਕਲਿਆ ਜੀ, ਸਾਡੀ ਕਿਸੇ ਨੇ ਕੋਈ ਸੁਣੀ ਨਹੀਂ। ਸਾਡੀ ਬੇਨਤੀ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਜ਼ਰੂਰ ਸੁਣੋ ਤੇ ਸਾਡਾ ਜਿਹੜਾ ਸਟਾਈਪੰਡ ਦਾ ਮਸਲਾ ਹੈ ਜਲਦੀ ਤੋਂ ਜਲਦੀ ਹੱਲ ਕਰੋ ਜੀ।
ਜਿਹੜਾ ਇਹ ਪ੍ਰੋਟੈਸਟ ਹੈ, ਕਿੰਨੇ ਦਿਨ ਤੱਕ ਜਾਰੀ ਰਹੇਗੀ?
ਸਤਿ ਸ਼੍ਰੀ ਅਕਾਲ ਸਰ, ਮੈਂ doctor Avneet Jassal, President, Veterinary Student Union. ਮੈਂ ਇਹ ਕਹਿਣਾ ਚਾਹੂੰਗੀ ਕਿ ਇਹ ਜਿਹੜਾ ਸਾਡਾ ਪ੍ਰੋਟੈਸਟ ਹੈ, ਇਹ ਹੁਣ ਅਣਮਿੱਥੇ ਸਮੇਂ ਲਈ ਹੈ। ਅਸੀਂ 3 ਮਹੀਨੇ ਤੋਂ ਬਹੁਤ ਹੀ ਡਿਪਲੋਮੈਟਿਕਲੀ, ਬਹੁਤ ਹੀ ਡਾਇਲੋਗ ਦੇ ਨਾਲ ਸਰਕਾਰਾਂ ਨਾਲ ਤੇ ਯੂਨੀਵਰਸਿਟੀ ਨਾਲ ਗੱਲ ਕਰਕੇ ਦੇਖ ਚੁੱਕੇ ਹਾਂ। ਅਸੀਂ ਅੱਕ ਕੇ ਆਹ ਪ੍ਰੋਟੈਸਟ ਦਾ ਕਦਮ ਚੁੱਕਿਆ ਹੈ ਤੇ ਜਦੋਂ ਤੱਕ ਸਾਨੂੰ ਨੋਟਿਸ ਨਹੀਂ ਆ ਜਾਂਦਾ ਕਿ ਸਾਡਾ ਇੰਟਰਨਸ਼ਿਪ ਸਟਾਈਪਨ ਵਧਾਇਆ ਜਾਂਦਾ ਹੈ, ਉਦੋਂ ਤੱਕ ਇਹ ਹੜਤਾਲ, ਇਹ ਪ੍ਰੋਟੈਸਟ ਇੱਦਾਂ ਹੀ ਚੱਲਦਾ ਰਹੂਗਾ।
ਅਸੀਂ ਆਪਣੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਬੱਚਿਆਂ ਦਾ ਭਵਿੱਖ ਆ, ਉਹ ਖਤਰੇ 'ਚ ਨਾ ਪਾਇਆ ਜਾਵੇ। ਇਹਨਾਂ ਦੀ ਜਿਹੜੀ ਮੰਗ ਆ ਜਿਹੜੀ ਉਹ ਜਾਇਜ਼ ਆ, ਇਹਨਾਂ ਦੀ ਮੰਗ ਜਾਇਜ਼ ਆ ਤੇ ਇਹਨਾਂ ਦੀ ਮੰਗ ਪੂਰੀ ਕੀਤੀ ਜਾਵੇ, ਕਿਉਂਕਿ ਇਹ ਬੱਚੇ ਆ ਜਿਹੜੇ, ਇਹ ਆਉਣ ਵਾਲਾ ਭਵਿੱਖ ਨੇ। ਇਹਨਾਂ ਬੱਚਿਆਂ ਨੇ ਆਪਣੀ ਪੜ੍ਹਾਈ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਲਗਾ ਕੇ ਡਾਕਟਰੀ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰਨੀ ਆ। ਲੋਕਾਂ ਦੀ ਸੇਵਾ ਤੇ ਕਰਨ ਦੇ ਨਾਲ ਨਾਲ ਸਾਡਾ ਫਰਜ਼ ਬਣਦਾ ਕਿ ਅਸੀਂ ਵੀ ਇਹਨਾਂ ਦੇ ਹੱਕ 'ਚ ਆਈਏ, ਇਹਨਾਂ ਦੀ ਆਵਾਜ਼ ਚੁੱਕੀਏ। ਇਹਨਾਂ ਦੀ ਮੰਗ ਇਹ ਆ ਕਿ ਸਾਨੂੰ ਜਿਹੜਾ 15,000 ਰੁਪਇਆ ਭੱਤਾ ਮਿਲਦਾ, ਉਹ ਸਾਨੂੰ ਵਧਾ ਕੇ 24 ਤੋਂ 25,000 ਰੁਪਏ ਦਿੱਤਾ ਜਾਵੇ, ਜੋ ਕਿ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਉੱਥੋਂ ਦੀਆਂ ਸਰਕਾਰਾਂ ਆਪਣੇ ਬੱਚਿਆਂ ਨੂੰ ਪ੍ਰੋਵਾਈਡ ਕਰਵਾ ਰਹੀਆਂ ਨੇ। ਹੋਰ ਜਾਣਕਾਰੀ ਦੇ ਲਈ ਮੇਰੇ ਨਾਲ ਜੁੜੇ ਰਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।